ਅਸੀਂ ਨਾ ਜੀ ਤਿੰਨ ਅ, ਪਰਸੋਂ ਨੂੰ ਇੱਕ ਕੈਂਸਰ ਜਾਗਰੂਕਤਾ ਕੈਂਪ ਲਵਾ ਰਹੇ ਹਾਂ, ਜਿਹੜੀ ਕਿ ਡਾਕਟਰ ਧਾਲੀਵਾਲ ਦੀ ਬੜੀ ਫੇਮਸ ਟੀਮ ਹੈਗੀ, ਯੂ ਐਸ ਬੇਸਡ ਹੈਗੇ ਆ। ਉਹ ਸਾਡੇ ਪੁਲਿਸ ਲਾਈਨ ਦੇ ਵਿੱਚ ਅਸੀਂ ਤਿੰਨ ਤਰੀਕ ਨੂੰ ਫ੍ਰੀ ਮੈਡੀਕਲ ਕੈਂਪ ਲਗਾਇਆ ਜਾ ਰਿਹਾ, ਜਿਸ 'ਚ ਅਸੀਂ ਪੁਲਿਸ ਦੇ ਪਰਿਵਾਰ, ਪੁਲਿਸ ਦੇ ਰਿਟਾਇਰਡ ਆਫੀਸਰ ਤੇ ਉਹਨਾਂ ਦੇ ਈਵਨ ਰਿਸ਼ਤੇਦਾਰਾਂ ਵਾਸਤੇ ਵੀ ਐਕਸਟੈਂਡ ਕਰਾਇਆ, ਜੋ ਕਿ ਬਹੁਤ ਅੱਛਾ ਇੱਕ ਮਤਲਬ ਸਾਡੇ ਫੈਮਲੀਜ਼ ਨੂੰ ਜਾਂ ਪੁਲਿਸ ਮੁਲਾਜ਼ਮਾਂ ਨੂੰ ਟਾਈਮ ਨਹੀਂ ਮਿਲਦਾ ਆਪਣੇ ਮੈਡੀਕਲ ਚੈੱਕਅਪ ਵਾਸਤੇ। ਇਹਦੇ ਵਿੱਚ ਕੈਂਸਰ, ਅੱਖਾਂ, ਹੱਡੀਆਂ ਤੇ ਹੋਰ ਬਿਮਾਰੀਆਂ ਨਾਲ ਵੀ ਫ੍ਰੀ ਟੈਸਟ ਕਰਨਗੇ ਉਹ। ਤੇ ਪੁਲਿਸ ਲਾਈਨ ਦੇ ਵਿੱਚ ਇਹ ਕੀਤੇ ਜਾਣਗੇ ਜੀ। ਇਹ ਦਸ ਵਜੇ ਸ਼ੁਰੂ ਹੋ ਜਾਏਗਾ ਕੈਂਪ ਤੇ ਇਸ 'ਚ ਅਸੀਂ ਅਹ, ਸਾਰਿਆਂ ਨੂੰ ਮੈਂ ਤੁਹਾਡੇ ਰਾਹੀਂ ਅਪੀਲ ਕਰਦਾ, ਜਿਹੜੇ ਵੀ ਪੁਲਿਸ ਨਾਲ ਰਿਲੇਟਡ ਨੇ, ਈਵਨ ਪਬਲਿਕ ਦਾ ਵੀ ਜੇ ਕੋਈ ਬੰਦਾ, ਮੈਂ ਕਹੂੰਗਾ ਕਿ ਜਿਹਨੂੰ ਲੋੜਵੰਦ ਹੈ, ਉਹਨੂੰ ਅਸੀਂ welcome ਕਰਦੇ ਹਾਂ, ਕਿਉਂਕਿ ਉਹਨਾਂ ਨੇ ਸਾਡੀ ਫੋਰਸ ਵਾਸਤੇ ਕੀਤਾ। ਬਟ ਅਸੀਂ ਆਪਣੇ ਤੌਰ ਤੇ ਮੈਂ ਡਾਕਟਰ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਕਿ ਜਿਹੜੇ ਲੋੜਵੰਦ ਬੰਦੇ ਆ, ਅਸੀਂ ਐਕਟ ਕਰਨਾ ਚਾਹੁੰਦੇ ਹਾਂ ਕਿ ਜੇ ਪੁਲਿਸ ਲਾਈਨ 'ਚ ਕੈਂਪ ਲੱਗਿਆ ਤਾਂ ਸਾਰਿਆਂ ਵਾਸਤੇ ਹੀ ਹੋਵੇ। ਸੋ ਉਹਦੇ ਵਾਸਤੇ ਵੀ ਤੁਹਾਨੂੰ ਸਾਰਿਆਂ ਨੂੰ ਵੀ ਮੈਂ ਰਿਕੁਐਸਟ ਕਰਾਂਗਾ, ਆਪਾਂ ਜ਼ਰੂਰ ਕਵਰ ਕਰੀਏ ਤਾਂ।